3000 ਰੁਪਏ ਦੀ ਕਿਸ਼ਤ ਬਣੀ ਮੁੰਡੇ ਦੀ ਜਾਨ ਦੀ ਦੁਸ਼ਮਣ। ਚੱਲਦੇ ਟਰੈਕਟਰ ਨੂੰ ਛੱਡ ਕੇ ਮੁੰਡੇ ਨੇ ਭੱਜ ਕੇ ਬਚਾਈ ਆਪਣੀ ਜਾਨ। ਰਿਕਵਰੀ ਏਜੰਟਾਂ ਨੇ ਅੰਨ੍ਹੇਵਾਹ ਚਲਾਈਆਂ ਮੁੰਡੇ ਤੇ ਗੋਲੀਆਂ। ਇੱਕ ਨਹੀਂ, ਦੋ ਨਹੀਂ, ਸਗੋਂ 35 ਤੋਂ 40 ਮੁੰਡੇ ਆਏ ਸੀ ਹਮਲਾ ਕਰਨ ਦੇ ਲਈ। ਤਾਂ ਕਿਸ਼ਤ ਲੈਣ ਆਏ ਬੰਦਿਆਂ ਨੇ ਇੱਕ ਮੁੰਡੇ ਦੇ ਉੱਪਰ ਹਮਲਾ ਕੀਤਾ, ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਕਿਉਂਕਿ ਇਸ ਮੁੰਡੇ ਨੇ 3000 ਰੁਪਏ ਕਿਸ਼ਤ ਆ ਜਿਹੜੀ ਆਪਣੀ ਮੋਟਰਸਾਈਕਲ ਦੀ ਨਹੀਂ ਭਰੀ ਸੀ। ਤਾਂ ਰਿਕਵਰੀ ਏਜੰਟਾਂ ਦੇ ਵੱਲੋਂ ਇਸ ਮੁੰਡੇ ਨੂੰ ਫੋਨ ਕੀਤਾ ਗਿਆ। ਇਸ ਮੁੰਡੇ ਨੇ ਕਿਹਾ ਕਿ ਮੈਂ 2 ਦਿਨ ਬਾਅਦ ਆਪਣੀ ਕਿਸ਼ਤ ਭਰ ਦੇਵਾਂਗਾ, ਪਰ ਰਿਕਵਰੀ ਏਜੰਟਾਂ ਦੇ ਵੱਲੋਂ ਲਗਾਤਾਰ ਇਸ ਨੂੰ ਫੋਨ ਕੀਤਾ ਜਾਂਦਾ ਹੈ, ਇਸ ਨੂੰ ਪੁੱਛਿਆ ਜਾਂਦਾ ਹੈ ਕਿ ਤੂੰ ਕਿਹੜੀ ਜਗ੍ਹਾ ਦੇ ਉੱਪਰ ਆ। ਤਾਂ ਅੱਕ ਕੇ ਇਸ ਮੁੰਡੇ ਦੇ ਵੱਲੋਂ ਦੱਸ ਦਿੱਤਾ ਜਾਂਦਾ ਹੈ ਕਿ ਮੈਂ ਆਪਣੇ ਖੇਤਾਂ ਦੇ ਵਿੱਚ ਕਣਕ ਦੀ ਬਿਜਾਈ ਕਰ ਰਿਹਾ। ਤਾਂ ਦੋ ਰਿਕਵਰੀ ਏਜੰਟ ਇਸ ਮੁੰਡੇ ਦੇ ਕੋਲ ਜਾਂਦੇ ਨੇ, ਇਸ ਮੁੰਡੇ ਦੇ ਨਾਲ ਗੱਲਬਾਤ ਕਰਦੇ ਨੇ। ਤਾਂ ਗੱਲਬਾਤ ਦੇ ਦੌਰਾਨ ਗੱਲਬਾਤ ਤਕਰਾਰਬਾਜ਼ੀ ਦੇ ਵਿੱਚ ਬਦਲ ਜਾਂਦੀ ਹੈ। ਇਸ ਮੁੰਡੇ ਦੇ ਵੱਲੋਂ ਫੇਰ ਕਿਹਾ ਜਾਂਦਾ ਹੈ ਕਿ ਮੈਂ 2 ਦਿਨ ਬਾਅਦ ਆਪਣੀ ਕਿਸ਼ਤ ਆ ਜਿਹੜੀ ਉਹ ਭਰ ਦੇਵਾਂਗਾ। ਤਾਂ ਇੰਨੇ ਦੇ ਵਿੱਚ ਜਿਹੜੇ ਉਹ ਦੋਵੇਂ ਰਿਕਵਰੀ ਏਜੰਟ ਸੀ, ਉਹ ਵਾਪਸ ਚਲੇ ਜਾਂਦੇ ਨੇ। ਵਾਪਸ ਜਾਣ ਤੋਂ ਬਾਅਦ ਜਿਹੜੇ ਉਹ ਰਿਕਵਰੀ ਏਜੰਟ ਸੀ, ਆਪਣੇ ਨਾਲ ਦੇ ਸਾਥੀਆਂ ਨੂੰ ਲੈ ਕੇ ਆਉਂਦੇ ਨੇ। 13 ਤੋਂ 15 ਮੋਟਰਸਾਈਕਲਾਂ ਦੇ ਉੱਪਰ 35 ਤੋਂ 40 ਮੁੰਡੇ ਆਉਂਦੇ ਨੇ ਤੇ ਆਉਂਦੀ ਸਾਰ ਹੀ ਇਸ ਮੁੰਡੇ ਦੇ ਉੱਪਰ ਹਮਲਾ ਕਰ ਦਿੰਦੇ ਨੇ, ਇਸ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹਨਾਂ ਮੁੰਡਿਆਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈਆਂ ਨੇ। ਤਾਂ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਵਿੱਚ ਗੋਲੀਆਂ ਨੇ ਜਿਹੜੀਆਂ ਉਹ ਚੱਲੀਆਂ ਨੇ। ਤਾਂ ਅੰਮ੍ਰਿਤਸਰ ਦਾ ਸੰਘਣਾ ਪਿੰਡ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਮੁੰਡਾ ਕਣਕ ਦੀ ਬਿਜਾਈ ਕਰ ਰਿਹਾ ਸੀ ਤਾਂ ਮੋਟਰਸਾਈਕਲ ਦੀ ਕਿਸ਼ਤ ਲੈਣ ਆਏ ਰਿਕਵਰੀ ਏਜੰਟਾਂ ਨੇ ਉਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ। ਕਾਰਨ ਇਹ ਰਹਿੰਦਾ ਹੈ ਕਿ ਇਸ ਮੁੰਡੇ ਦੀ ਕਿਸ਼ਤ ਆ ਜਿਹੜੀ ਉਹ ਲੇਟ ਹੋ ਗਈ ਸੀ ਤੇ ਇਸ ਮੁੰਡੇ ਨੇ ਕਿਹਾ ਸੀ ਕਿ ਮੈਂ 2 ਦਿਨ ਦੇ ਬਾਅਦ ਆਪਣੀ ਕਿਸ਼ਤ ਆ ਜਿਹੜੀ ਉਹ ਭਰ ਦੇਵਾਂਗਾ, ਪਰ ਰਿਕਵਰੀ ਏਜੰਟ 13 ਤੋਂ 15 ਮੋਟਰਸਾਈਕਲਾਂ ਦੇ ਉੱਪਰ 35 ਤੋਂ 40 ਜਣੇ ਆਉਂਦੇ ਨੇ ਹਥਿਆਰਾਂ ਦੇ ਨਾਲ ਲੈਸ ਹੋ ਕੇ। ਤਾਂ ਹਥਿਆਰਾਂ ਦੇ ਨਾਲ ਲੈਸ ਹੋ ਕੇ ਜਦੋਂ ਇਹ ਉਸ ਖੇਤ ਦੇ ਵਿੱਚ ਜਾਂਦੇ ਨੇ ਤਾਂ ਅੰਨ੍ਹੇਵਾਹ ਉਸ ਮੁੰਡੇ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਤਾਂ ਚੱਲਦੇ ਟਰੈਕਟਰ ਨੂੰ ਛੱਡ ਕੇ ਇਸ ਮੁੰਡੇ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਜਾਂਦੀ ਹੈ। ਤਾਂ ਮੌਕੇ ਦੇ ਉੱਪਰ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਕਿ ਇਸ ਪਿੰਡ ਦੇ ਵਿੱਚ ਗੋਲੀਆਂ ਚੱਲੀਆਂ ਨੇ। ਪੁਲਿਸ ਹੈ ਜਿਹੜੀ ਉਹ ਵੀ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਮੌਕੇ ਦੇ ਉੱਪਰ ਪਹੁੰਚ ਕੇ ਸਾਰੇ ਮਾਮਲੇ ਦੀ ਜਾਂਚ ਕਰਦੀ ਹੈ। ਸੀਸੀਟੀਵੀ ਕੈਮਰੇ ਨੇ ਜਿਹੜੇ ਉਹ ਵੀ ਖੰਗਾਲੇ ਜਾ ਰਹੇ ਨੇ, ਤਾਂ ਪਤਾ ਕੀਤਾ ਜਾ ਰਿਹਾ ਕਿ ਇਹ ਹਮਲਾਵਰ ਕੌਣ ਸੀ ਤੇ ਕਿੱਥੋਂ ਆਏ ਸੀ।
ਭਾਜੀ, ਮੇਰੇ ਕੋਲ ਕਿਸ਼ਤਾਂ ਵਾਲੇ ਪੈਸੇ ਲੈਣ ਆਏ ਸੀ, ਠੀਕ ਹੈ। ਬੰਦੇ ਮੇਰੇ ਦਾ ਮੋਟਰਸਾਈਕਲ ਹੀ ਕੰਮ ਕਰਦਾ ਮੇਰੇ ਕੋਲ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਮੈਂ ਕਿਹਾ, ਸਰ, ਪਰਸੋਂ ਪੈਸੇ ਆਪਣੇ ਲੈ ਜਿਓ ਆ ਕੇ। ਕਹਿੰਦੇ, ਅੱਜ ਅਸੀਂ ਲੈ ਕੇ ਜਾਣੇ, ਜਾਂ ਮੋਟਰਸਾਈਕਲ ਲੈ ਕੇ ਜਾਣਾ ਜਾਂ ਪੈਸੇ ਲੈ ਕੇ ਜਾਣੇ ਆ। ਤੇ ਮੈਂ ਕਿਹਾ, ਮੋਟਰਸਾਈਕਲ ਮੇਰੇ ਕੋਲ ਆ। ਕਹਿੰਦੇ, ਤੂੰ ਕਿੱਥੇ ਆ? ਮੈਂ ਕਿਹਾ, ਮੈਂ ਕੀ ਮਾਲੇ ਆ। ਮੈਂ ਆਪਣੇ ਵੱਲੋਂ ਤੇ ਜਾਨ ਛਡਾਈ, ਠੀਕ ਆ। ਫੇਰ ਮੈਨੂੰ ਫੋਨ ਆਇਆ, ਕਹਿੰਦੇ, ਕਿੱਥੇ ਆ? ਮੈਂ ਕਿਹਾ, ਮੈਂ ਪਿੰਡ ਕਣਕ ਬੀਜਣ ਦਿਆਂ ਵਾਂ। ਉਹ ਮੇਰੇ ਕੋਲ ਆਏ, ਮੇਰੇ ਨਾਲ ਬਹਿਸਬਾਜ਼ੀ ਕਰਕੇ ਗਏ। ਇੱਥੇ ਮੈਂ ਰੋਟੀ ਖਾਣ ਦਿਆਂ ਹਾਂ। ਮੇਰੇ ਨਾਲ ਬਹਿਸਬਾਜ਼ੀ ਕਰਕੇ ਦੋ ਜਣੇ ਚਲ ਗਏ ਆ। 3 ਵਜੇ ਫੇਰ ਆਏ। ਮੈਂ ਆਪਣੀ ਕਣਕ ਬੀਜਣ ਦਿਆਂ ਹਾਂ ਪੈਲੀ ਦੇ ਵਿੱਚ। ਮੈਂ ਟਰੈਕਟਰ ਆਪਣਾ ਚੱਲਦਾ ਛੱਡ ਕੇ ਆਪਣੀ ਜਾਨ ਬਚਾਈ ਆ। 30 35 ਮੋਟਰਸਾਈਕਲ ਸੀ, 50 ਜਣੇ ਸੀ ਉਹ।
ਤਿੰਨ ਉਹਨਾਂ ਨੇ ਮੇਰੇ ਮਗਰ ਫਾਇਰ ਕੀਤੇ ਆ, ਗੋਲੀਆਂ ਚਲਾਈਆਂ ਤਿੰਨ। ਸਾਰੀ ਸੀਸੀ ਹੈਗੀ ਸਾਡੇ ਕੋਲ। ਜਦੋਂ ਲੰਘ ਕੇ ਜਾਂਦੇ ਆ ਵਾਪਸ ਖੋਲ ਇਹਨਾਂ ਨੂੰ ਪਤਾ ਨਹੀਂ ਦੋ ਪਤਾ ਨਹੀਂ ਤਿੰਨ ਲੱਭ ਗਏ, ਤਿੰਨ ਫਾਇਰ ਕੀਤੇ ਉਹਨਾਂ ਨੇ।